ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦਵੇ। ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਜੀ ਨੂੰ ਜਦੋਂ ਕਬਰ ਦੇ ਵਿੱਚ ਰੱਖਿਆ ਤੇ ਪ੍ਰਭੂ 3 ਦਿਨ ਕਿੱਥੇ? ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਹਾਲੇਲੂਇਆ। ਪੜ੍ਹਾਂਗੇ ਅਸੀਂ ਪਹਿਲਾ ਪਤਰਸ 3 ਬਾਬ ਉਹਦੀ 18 ਆਇਤ ਵਿੱਚ ਲਿਖਿਆ, ਕਿਉਂ ਜੋ ਮਸੀਹ ਨੇ ਵੀ ਇੱਕ ਵਾਰ ਪਾਪਾਂ ਦੇ ਕਾਰਨ ਦੁੱਖ ਝੱਲਿਆ, ਅਰਥਾਤ ਧਰਮੀ ਨੇ ਕੁਧਰਮੀਆਂ ਦੇ ਲਈ, ਤਾਂ ਕਿ ਉਹ ਸਾਨੂੰ ਪਰਮੇਸ਼ਰ ਦੇ ਕੋਲ ਲੈ ਜਾਵੇ। ਉਹ ਤਾਂ ਸਰੀਰ ਕਰਕੇ ਮਾਰਿਆ ਗਿਆ, ਪਰ ਆਤਮਾ ਕਰਕੇ ਜਿਉਂਦਾ ਕੀਤਾ ਗਿਆ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਆ ਕਿ ਪ੍ਰਭੂ ਯਿਸੂ ਮਸੀਹ ਨੇ ਪੂਰੀ ਦੁਨੀਆ ਦੇ ਲੋਕਾਂ ਦੇ ਲਈ ਆਪਣੇ ਸਰੀਰ ਦੇ ਉੱਤੇ ਦੁੱਖ ਝੱਲਿਆ ਤੇ ਸਲੀਬ ਦੇ ਉੱਤੇ ਜਾਨ ਦਿੱਤੀ। ਹਾਲੇਲੂਇਆ। ਕਿਹਨਾਂ ਦੇ ਲਈ? ਪਾਪੀਆਂ ਦੇ ਲਈ। ਤੇ ਪ੍ਰਭੂ ਨੇ ਵੀ ਕੀ ਕਿਹਾ ਕਿ ਮੈਂ ਕਿਹਦੇ ਲਈ ਆਇਆ? ਪਾਪੀਆਂ ਦੇ ਲਈ। ਵਚਨ ਦੇ ਵਿੱਚ ਲਿਖਿਆ ਕਿ ਸਰੀਰ ਦੇ ਕਰਕੇ ਤੇ ਪ੍ਰਭੂ ਮਾਰੇ ਗਏ, ਪਰ ਆਤਮਾ ਦੇ ਕਰਕੇ ਫਿਰ ਆਤਮਾ ਨੇ ਪ੍ਰਭੂ ਨੂੰ ਕਬਰ ਦੇ ਵਿੱਚੋਂ ਜਿਉਂਦੇ ਕਰ ਦਿੱਤਾ। ਹੁਣ ਅਸੀਂ ਇਹ ਵੇਖਾਂਗੇ ਕਿ ਪ੍ਰਭੂ ਨੂੰ ਆਤਮਾ ਨੇ ਜਿਉਂਦੇ ਕਰ ਦਿੱਤਾ ਤੇ ਪ੍ਰਭੂ ਫਿਰ ਕਿੱਥੇ ਗਏ? ਹਾਲੇਲੂਇਆ। ਅੱਗੇ 19 ਵਚਨ ਦੇ ਵਿੱਚ ਲਿਖਿਆ, ਜਿਹਦੇ ਵਿੱਚ ਹੋ ਕੇ ਉਹਨੇ ਉਹਨਾਂ ਆਤਮਿਆਂ ਕੋਲੋਂ ਜਿਹੜੇ ਕੈਦ ਵਿੱਚ ਸਨ ਪ੍ਰਚਾਰ ਕੀਤਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜਦੋਂ ਜੀ ਉੱਠ ਗਏ ਤੇ ਪ੍ਰਭੂ ਉਹਨਾਂ ਆਤਮਿਆਂ ਦੇ ਕੈਦ ਵਿੱਚ ਉਹਨਾਂ ਆਤਮਿਆਂ ਦੇ ਕੋਲੋਂ ਗਏ। ਕਿੱਥੇ? ਪਤਾਲ ਦੇ ਵਿੱਚ ਪ੍ਰਭੂ ਗਏ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਜਿੰਨੇ ਵੀ ਲੋਕ ਸਰੀਰ ਦੇ ਵਿੱਚ ਆਪਣੇ ਸਰੀਰ ਨੂੰ ਛੱਡ ਕੇ ਜਾਂਦੇ ਆ, ਉਸ ਤੋਂ ਬਾਅਦ ਉਹ ਪਤਾਲ ਦੇ ਵਿੱਚ ਚਲ ਜਾਂਦੇ ਆ। ਤੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਨੇ ਜੀ ਉੱਠ ਕੇ ਉਹਨਾਂ ਆਤਮਿਆਂ ਦੇ ਕੋਲੋਂ ਗਏ ਜਿਹੜੇ ਪਤਾਲ ਦੇ ਵਿੱਚ ਹੀ। ਕਿਹੜੇ ਪਤਾਲ ਦੇ ਵਿੱਚ ਹੀ, ਆਪਾਂ ਵੇਖਾਂਗੇ ਕਿਹੜੇ ਲੋਕ ਹੀ ਉਹ। 20 ਵਚਨ ਦੇ ਵਿੱਚ ਲਿਖਿਆ, ਜਿਹੜੇ ਪਿਛਲੇ ਸਮੇਂ ਅਣਆਗਿਆਕਾਰੀ ਸਨ, ਜਿਸ ਵੇਲੇ ਪਰਮੇਸ਼ਰ ਨੂਹ ਦੇ ਦਿਨੀਂ ਧੀਰਜ ਨਾਲ ਉਡੀਕ ਕਰਦਾ ਸੀ, ਜਦ ਕਿਸ਼ਤੀ ਤਿਆਰ ਹੁੰਦੀ ਸੀ, ਜਿਹਦੇ ਵਿੱਚ ਅੱਠ ਜਣੇ ਪਾਣੀ ਤੋਂ ਬਚ ਗਏ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਉਹਨਾਂ ਆਤਮਿਆਂ ਦੇ ਕੋਲੋਂ ਗਏ ਜਿਹੜੇ ਪਤਾਲ ਦੇ ਵਿੱਚ ਹੀ, ਜਿਹੜੇ ਪੁਰਾਣੇ ਸਮੇਂ ਦੀ ਦੁਨੀਆ ਨੂੰ ਖੁਦਾ ਨੇ ਪਾਣੀ ਦੇ ਨਾਲ ਮਾਰਿਆ ਸੀ। ਜਦੋਂ ਉਹ ਲੋਕਾਂ ਦੇ ਜਿਹੜੇ ਆਤਮੇ ਹੀ ਉਹ ਪਤਾਲ ਦੇ ਵਿੱਚ ਹੀ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਆਪਣੇ ਧਰਤੀ ਦੇ ਉੱਤੇ ਆਉਣ ਦੀ ਤੇ ਜੀ ਉੱਠਣ ਦੀ ਖੁਸ਼ਖਬਰੀ ਸੁਣਾਉਣ ਦੇ ਲਈ ਪਤਾਲ ਦੇ ਵਿੱਚ ਗਏ। ਹਾਲੇਲੂਇਆ। ਕਿਉਂ? ਕਿਉਂਕਿ ਉਹ ਉਸ ਸਮੇਂ ਕੀ ਹੀ? ਅਣਆਗਿਆਕਾਰ। ਕਿਉਂਕਿ ਉਸ ਸਮੇਂ ਦੀ ਦੁਨੀਆ ਨੂੰ ਪ੍ਰਭੂ ਦੇ ਦਾਸ ਨੇ ਕਿਹਾ, ਬਈ ਧਰਤੀ ਦੇ ਉੱਤੇ ਮੀਂਹ ਆਉਣ ਵਾਲਾ ਆ ਤੇ ਤੁਸੀਂ ਬਚੋ, ਇਹ ਕਿਸ਼ਤੀ ਦੇ ਵਿੱਚ ਆ ਜਾਓ। ਵਚਨ ਦੇ ਵਿੱਚ ਲਿਖਿਆ, ਉਹਨਾਂ ਨੇ ਪ੍ਰਭੂ ਦੀ ਅਣਆਗਿਆਕਾਰੀ ਕੀਤੀ। ਪਰ ਵੇਖੋ, ਜੀ ਉੱਠਣ ਤੋਂ ਬਾਅਦ ਪ੍ਰਭੂ ਨੇ ਜਦੋਂ ਕਬਰ ਦੇ ਵਿੱਚੋਂ ਜੀ ਉੱਠ ਕੇ ਗਏ ਤੇ ਪ੍ਰਭੂ ਸਿੱਧਾ ਉਹ ਪਤਾਲ ਦੇ ਵਿੱਚ ਗਏ ਤੇ ਜਾ ਕੇ ਉਹਨਾਂ ਆਤਮਿਆਂ ਨੂੰ ਖੁਸ਼ਖਬਰੀ ਸੁਣਾਈ। ਹਾਲੇਲੂਇਆ। ਵੇਖੋ ਭੈਣ ਭਰਾਓ, ਉਹਨਾਂ ਉੱਤੇ ਪ੍ਰਭੂ ਨੇ ਇਸ ਕਰਕੇ ਕਿਰਪਾ ਕੀਤੀ ਕਿਉਂਕਿ ਉਸ ਸਮੇਂ ਵੇਖੋ, ਉਸ ਸਮੇਂ ਕੋਈ ਪਵਿੱਤਰ ਗ੍ਰੰਥ ਨਹੀਂ, ਕੋਈ ਲਿਖਤ ਨਹੀਂ। ਹਾਲੇਲੂਇਆ। ਕਿਉਂਕਿ ਇਹ ਸਾਰਾ ਕਿੰਨੀ ਅੱਜ ਜੋ ਵੀ ਪੁਸਤਕ ਆ, ਖੁਦਾ ਦਾ ਵਚਨ ਆ, ਇਹ ਪ੍ਰਭੂ ਦੇ ਦਾਸ ਮੂਸਾ ਨੂੰ ਖੁਦਾ ਨੇ ਲਿਖਾਇਆ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਨਾਂ ਨੂੰ ਵੀ ਖੁਸ਼ਖਬਰੀ ਸੁਣਾਈ ਕਿ ਕੱਲ੍ਹ ਨੂੰ ਜਦੋਂ ਨਿਆਂ ਦੇ ਲਈ ਖੜ੍ਹੇ ਹੋਣ ਤੇ ਉਹਨਾਂ ਦੇ ਉੱਤੇ ਵੀ ਕਿਰਪਾ ਕੀਤੀ ਜਾਵੇ। ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਕੁਝ ਵੀ ਕਰ ਸਕਦੇ ਆ। ਵੇਖੋ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਮੌਤ ਤੇ ਪਤਾਲ ਦੀਆਂ ਕੁੰਜੀਆਂ ਕਿਹਦੇ ਕੋਲ ਨੇ? ਪ੍ਰਭੂ ਨੇ ਕਿਹਾ, ਮੇਰੇ ਕੋਲ ਨੇ। ਤੇ ਜੇ ਉਹਦੇ ਕੋਲ ਆ ਤੇ ਖੁਦਾ ਨੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਅਣਆਗਿਆਕਾਰੀ ਸੀ ਖੁਸ਼ਖਬਰੀ ਸੁਣਾਈ। ਤੇ ਵੇਖੋ, ਅੱਜ ਤੇ ਖੁਸ਼ਖਬਰੀ ਇਸ ਧਰਤੀ ਦੇ ਉੱਤੇ ਚੱਲ ਰਹੀ ਹੈ, ਕਿਉਂਕਿ ਉਸ ਸਮੇਂ ਪ੍ਰਭੂ ਸਰੀਰ ਦੇ ਵਿੱਚ ਨਹੀਂ ਆਏ, ਉਸ ਸਮੇਂ ਸ਼ਬਦ ਦੇਹਧਾਰੀ ਹੋ ਕੇ ਨਹੀਂ ਆਏ, ਇਸ ਕਰਕੇ ਖੁਦਾ ਨੇ ਉਹਨਾਂ ਦੇ ਉੱਤੇ ਕਿਰਪਾ ਕੀਤੀ। ਤੇ ਵੇਖੋ, ਤਿੰਨ ਦਿਨ ਜਿਹੜੇ ਪ੍ਰਭੂ ਕਬਰ ਦੇ ਵਿੱਚ ਸੀ, ਪ੍ਰਭੂ ਜੀ ਉੱਠ ਕੇ ਸਿੱਧਾ ਪਤਾਲ ਦੇ ਵਿੱਚ ਗਏ ਤੇ ਉਹਨੇ ਉਹਨਾਂ ਆਤਮਾ ਦੇ ਕੋਲੋਂ ਖੁਸ਼ਖਬਰੀ ਸੁਣਾਈ, ਉਹਨਾਂ ਨੂੰ ਵੀ ਸਮਾਂ ਦੇ ਦਿੱਤਾ। ਕੱਲ੍ਹ ਨੂੰ ਜਦੋਂ ਨਿਆਂ ਹੋਣ ਤੇ ਉਹ ਵੀ ਖੁਦਾ ਦੇ ਸਿੰਘਾਸਨ ਦੇ ਅੱਗੇ ਖੜ੍ਹਨ ਤੇ ਉਹਨਾਂ ਦੇ ਉੱਤੇ ਵੀ ਕਿਰਪਾ ਕੀਤੀ ਜਾਵੇ। ਪ੍ਰਭੂ ਤੁਹਾਨੂੰ ਬਰਕਤ।